ਕਿਸ ਕਿਸ ਕਾਰਨ ਕਰਕੇ ਲਗਾਇਆ ਗਿਆ ਹੈ ਜੀ ਤੇ ਇਹਨਾਂ ਦਾ ਆਪਣਾ ਕੀ ਵਿਚਾਰ ਹਨ ਇਸ ਬਾਰੇ ਵੀ ਕੀ ਮੰਗ ਹੈ ਇਹਨਾਂ ਦੀ ਜੀ? ਹਾਂਜੀ ਸਰ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ, ਜ਼ਿਲ੍ਹਾ ਆਗੂ ਸੁਖਦੀਪ ਸਿੰਘ ਘਗਿਆਣਾ। ਇਹ ਜੀ ਚੌਂਕੀ ਇੰਚਾਰਜ ਦਾ ਰਵੱਈਆ ਬਹੁਤ ਘਟੀਆ ਤੇ ਬਹੁਤ ਮਾੜਾ। ਜੇ ਇਹਦੀਆਂ ਤੁਹਾਨੂੰ ਸਾਰੀ ਬੈਕਗ੍ਰਾਉਂਡ ਦੱਸੀਏ ਨਾ, ਪਿੰਡ ਇਹਦਾ ਸੈਦੇ ਕਾ। ਪਹਿਲਾਂ ਇਹ ਚੌਂਕੀ 'ਚ ਸਾਦਕ ਵੀ ਰਹਿ ਕੇ ਆਇਆ, ਫਿਰ ਇਹ ਸਿਟੀ ਕੋ ਫਰੀਦਕੋਟ ਵੀ ਰਹਿ ਕੇ ਆਇਆ। ਹੁਣ ਇੱਥੋਂ 4-4, 5-5 ਹਜ਼ਾਰ ਰੁਪਈਆ ਲਈ ਜਾਂਦਾ ਇਹ, ਵੀ ਜਿਹਦਾ 4-5 ਹਜ਼ਾਰ ਰੁਪਈਆ ਦੇ ਤਾਂ ਕੋਈ ਚਲਾਨ ਨਹੀਂ ਤੇ ਨਹੀਂ ਇਹ ਚਲਾਨ ਆ। ਰਾਤ ਸਾਡਾ ਮੋਟਰਸਾਈਕਲ ਇਹਨੇ ਇੱਕ ਬੌਂਡ ਕੀਤਾ ਇੱਥੇ। ਇਹਨਾਂ ਨੇ ਆਖਿਆ ਵੀ ਸਾਡਾ ਕੋਈ ਅਧਿਕਾਰ ਨਹੀਂਗਾ, ਨਾਲ ਦੀ ਨਾਲ ਇਹਨੂੰ ਮੋਟਰਸਾਈਕਲ ਨੂੰ ਬੌਂਡ ਕਰ ਦਿਓ ਤੇ ਕਾਗਜ਼ ਨਹੀਂ ਕਿ ਵੀ ਆਪਾਂ ਨੂੰ ਕੋਈ ਵੀ ਆਪਾਂ ਨੂੰ ਪਤਾ, ਆਪਾਂ ਇਹਨੂੰ ਕਹਿ ਸਕਦੇ ਵੀ ਟਾਈਮ ਦੇ ਪਿੰਡ ਬਰਗਾੜੀ ਦਾ ਉਹ, ਇਹ ਬਰਗਾੜੀ ਚੌਂਕੀ ਬਰਗਾੜੀ ਦੀ ਆ। ਇਹਦਾ ਫਰਜ਼ ਨਹੀਂ ਬਣਦਾ ਵੀ ਮੈਂ ਇਹਨੂੰ 10 ਮਿੰਟ ਜਾਂ 20 ਮਿੰਟ ਘੰਟਾ ਦੇਵਾਂ। ਜੇ ਇੱਕ ਘੰਟਾ ਦੇਵੇ, ਘੰਟੇ 'ਚ ਕਾਗਜ਼, 20 ਮਿੰਟਾਂ ਦਾ ਚੌਂਕੀ ਇੰਚਾਰਜ ਪਾਣੀ ਨਹੀਂ ਪੀ ਸਕਦਾ ਬੋਤਲ ਚੋਂ ਚੱਕ ਕੇ। ਇਹ ਆਂਹਦਾ ਮੈਨੂੰ 20 ਮਿੰਟਾਂ ਸਾਰੇ ਕਾਗਜ਼ ਹਾਜ਼ਰ ਕਰ ਦਿਓ। ਇਹਨਾਂ ਦੀ ਜਿਹੜੀ ਗੱਡੀ ਆ ਹੂਟਰਾਂ ਵਾਲੀ, ਉਹਦਾ ਨੰਬਰ ਪਲੇਟ ਹੈ ਨਹੀਂ। ਇਹ ਆਂਹਦੇ ਸਰਕਾਰੀ, ਸਾਨੂੰ ਕੀ ਪਤਾ ਕਿੱਥੋਂ ਚੋਰੀ ਦੀ ਲੈ ਕੇ ਆਇਆ ਇਹ। ਇਹ ਬੰਦਾ ਹੀ ਇਹੋ ਜਿਹਾ, ਜਿੱਥੋਂ ਵੀ ਆਉਂਦਾ ਇਹ ਕਲੇਸ਼ ਪਾ ਕੇ ਹੀ ਆਉਂਦਾ ਆ। ਕੱਲ੍ਹ ਪਰਸੋਂ ਇਹ ਬਾਈ ਦਾ ਮੋਟਰਸਾਈਕਲ ਸੀਗਾ, 4000 ਰੁਪਈਏ ਦੀ ਮੰਗ ਕੀਤੀ ਆ ਤੇ ਹਾਰ ਕੇ ਨੇ ਚੌਂਕੀ ਲਾਤਾ ਜੇ 4000 ਰੁਪਈਆ ਨਹੀਂ ਦਿੱਤਾ ਤਾਂ। ਇਹ ਐਡਾ ਕਰਪਟ ਬੰਦਾ 4-4, 5-5 ਹਜ਼ਾਰ ਰੁਪਈਆ ਬਣਾਉਂਦਾ ਇੱਕ ਬੰਦੇ ਤੋਂ।
ਹੁਣ ਜੇ ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਹੋ ਤਾਂ ਕੀ ਕਹਿੰਦੇ ਆ ਇਹ?
ਇਹਦਾ ਰਵੱਈਆ ਐਡਾ ਘਟੀਆ ਤੇ ਐਡਾ ਮਾੜਾ, ਛੱਡ ਹੀ ਗੱਲ ਦੇ। ਮੈਂ ਤਾਂ ਨਾ ਵੀ ਐਡਾ ਰਵੱਈਆ ਮਾੜਾ ਕਿਤੇ ਹੋਮਗਾਰਡੀਏ ਦਾ ਨਹੀਂ ਹੁੰਦਾ ਜਿੱਡਾ ਇਹ ਚੌਂਕੀ ਇੰਚਾਰਜ ਬਣਾਈ ਬੈਠਾ, ਕਿਉਂਕਿ ਪਹਿਲਾਂ ਇਹਨੂੰ ਹੰਕਾਰ ਆ ਆਪਦੀ ਫੀਤੀਆਂ ਦਾ। ਪਹਿਲਾਂ ਕਾਂਗਰਸ ਨਾਲ ਚੱਲਦਾ ਰਿਹਾ ਕਿੱਕੀ ਢਿੱਲੋਂ ਨਾਲ, ਹੁਣ ਮੋਲਕ ਜੈਤੋ ਦਾ ਇਹ ਪਿੱਠੂ ਬਣਿਆ ਮੈਂ ਟੋਟ ਆ ਉਹਦਾ, ਹੁਣ ਉਹਨੂੰ ਇਹ ਉਗਰਾਹੀ ਕਰਕੇ ਦਿੰਦਾ। ਸਾਡੇ ਕਿਸਾਨਾਂ ਨੂੰ ਇੰਨਾ ਕੁ ਤੰਗ ਕਰਦਾ, ਮੈਂ ਨਾ ਵੀ ਐਡਾ ਭ੍ਰਿਸ਼ਟ ਬੰਦਾ ਹੀ ਨਹੀਂ ਜਿੱਡਾ ਭ੍ਰਿਸ਼ਟ ਇਹ ਆ।
ਲੋਕਲ ਬੰਦੇ ਨੂੰ ਲੰਘਣ ਨਹੀਂ ਦੇ ਰਿਹਾਗਾ।
ਠੀਕ ਹੈ ਜੀ, ਧੰਨਵਾਦ। ਹੁਣ ਆਪਾਂ ਗੱਲਬਾਤ ਕਰਦੇ ਹਾਂ ਜੀ ਬਰਗਾੜੀ ਦੇ ਕਿਸਾਨ ਮੋਰਚਾ ਦੇ ਪ੍ਰਧਾਨ ਜੀ ਨਾਲ ਹੀ, ਅੰਮ੍ਰਿਤਪਾਲ ਸਿੰਘ ਜੀ ਨਾਲ। ਹਾਂਜੀ ਸਰ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਮੈਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦਾ ਪ੍ਰਧਾਨ ਬਰਗਾੜੀ ਇਕਾਈ ਦਾ। ਰਾਤ ਮੈਨੂੰ ਵੀ ਇਹਨਾਂ ਨੇ ਘੇਰਿਆ। ਇੱਕ ਇਹਨਾਂ ਦਾ ਮੰਨ ਲਓ ਚੌਂਕੀ ਪੁਲਿਸ ਹੈਗਾ ਇੰਚਾਰਜ, ਮੈਨੂੰ ਤਾਂ ਵੀ ਤੇਰੇ ਕਾਗਜ਼ ਪੱਤਰ, ਮੈਂ ਕਿਹਾ ਵੀ ਮੈਂ ਯੂਨੀਅਨ ਦਾ ਪ੍ਰਧਾਨ ਆ, ਫੇਰ ਕੀ ਹੋ ਗਿਆ ਦਾ। ਮੈਂ ਚਾਬੀ ਉਸ ਵਕਤ ਗੱਡੀ ਤੇ ਸਿੱਟਤੀ, ਮੈਂ ਕਿਹਾ ਜੇ ਸਾਡੇ 'ਚ ਦਮ ਹੈ ਤਾਂ ਅਸੀਂ ਲੈ ਜਾਵਾਂਗੇ। ਮੁੜ ਕੇ ਜਦੋਂ ਚੌਂਕੀ ਇੰਚਾਰਜ ਬਾਹਰ ਨਿਕਲ ਆਇਆ, ਆਂਹਦਾ ਮੁੰਸ਼ੀ ਨੂੰ, ਯਾਰ ਇਹ ਤੂੰ ਕੀ ਕੀਤਾ? ਮੈਂ ਚਾਬੀ ਸਿੱਟਤੀ, ਮੈਂ ਕਿਹਾ ਯਾਰ ਤੂੰ ਲੈ ਜਾ, ਵੀ ਅਸੀਂ ਬਸ ਤੜਕੇ ਲੈ ਜਾਵਾਂਗੇ ਆਪੇ। ਮੈਂ ਕਿਹਾ ਤੂੰ ਘਰੇ ਛੱਡ ਕੇ ਆਵੇਂਗਾ। ਪਰ ਨਹੀਂ, ਉਹ ਚੀਜ਼ਾਂ ਨਹੀਂ ਸੁਧਰ ਕਰਦਾ। ਮੈਂ ਪਹਿਲਾਂ ਵੀ ਇਹਨੂੰ ਇੱਕ ਦੋ ਵਾਰੀ ਕਿਹਾ, ਮੈਂ ਕਿਹਾ ਤੂੰ ਬਾਜ਼ ਆ ਜਾ ਇਹ ਚੀਜ਼ਾਂ ਤੋਂ, ਵੀ ਤੂੰ ਨਾ ਲੋਕਾਂ ਨੂੰ ਸਾਡੇ ਨੂੰ ਪਰੇਸ਼ਾਨ ਕਾਹਤੋਂ ਕਰ ਰਿਹਾ? ਪਰ ਉਹ ਚੀਜ਼ ਤੇ ਨਹੀਂ ਬਾਜ਼ ਆਇਆ। ਮੈਂ ਕਿਹਾ ਤੇਰਾ ਇਹਨੂੰ ਕਿਹਾ ਸੀ, ਜਦੋਂ ਵੀ ਤੇਰਾ ਸਾਡੇ ਨਾਲ ਹੱਥ ਜੁੜੇ ਤਾਂ ਤੇਰੇ ਅਸੀਂ ਨੱਕ ਨਾਲ ਜੀਭ ਲਵਾਵਾਂਗੇ, ਪਰ ਅੱਜ ਅਸੀਂ ਇਹਦੀ ਨੱਕ ਨਾਲ ਜੀਭ ਲਵਾ ਕੇ ਜਾਵਾਂਗੇ। ਫੇਰ ਆ ਇਹ ਲੁੱਟ ਰਿਹਾ ਤੇ ਜਿਹੜੇ ਚਿੱਟੇ ਵਾਲੇ ਸ਼ਰੇਆਮ ਚਿੱਟਾ ਵੇਚੀ ਜਾਂਦੇ ਆ, ਕਿਉਂਕਿ ਉਹ ਇਹਨੂੰ ਹਫਤਾ ਦਿੰਦੇ ਆ, ਉਹਨਾਂ ਨੂੰ ਇਹ ਕੁਝ ਨਹੀਂ ਕਹਿ ਰਿਹਾ। ਜਿਹੜਾ ਆਮ ਲੋਕ ਆ, ਉਹ ਕੋਈ ਵੀ ਜਾਤੀ ਦਾ, ਕੋਈ ਮਜ਼੍ਹਬੀ ਸਿੱਖ ਆ ਜਾਂ ਬੌਰੀਆ ਸਿੱਖ ਆ, ਕੋਈ ਵੀ ਜਾਤੀ ਦਾ, ਉਹਨਾਂ ਨੂੰ ਲੁੱਟ ਰਿਹਾ, ਕਿਉਂਕਿ ਉਹ ਆਮ ਦਿਹਾੜੀਦਾਰ ਬੰਦੇ ਆ। ਉਹ ਖੇਤਾਂ ਵਾਲੇ ਕੀ ਕਰਨਗੇ? ਇਹਨਾਂ ਨੂੰ ਕੱਲ੍ਹ ਮੇਰੇ ਨਾਲ ਖੁਦ ਨਾਲ ਹੋਈ ਆ, ਆਂਹਦਾ 20 ਮਿੰਟ ਤੇ ਕਾਗਜ਼ ਲਿਆ ਕੇ ਦੇ ਦਿਓ।
20 ਮਿੰਟਾਂ 'ਚ ਤਾਂ ਬੰਦਾ ਕਿੱਥੋਂ ਕੀ ਕਰੂਗਾ? ਤੇ ਬੰਦਾ ਜਿਹੜੇ ਤੋਂ ਮੋਟਰਸਾਈਕਲ ਲਿਆ, ਉਹ ਬਾਹਰ ਦਾ ਮੋਟਰਸਾਈਕਲ ਜਿੱਥੋਂ ਲਿਆ ਉਹਨੇ 20 ਮਿੰਟਾਂ 'ਚ ਨਹੀਂ ਲਿਆ, ਆਂਦਾ ਮੈਂ ਬੌਂਡ ਕਰੂੰਗਾ।
ਠੀਕ ਹੈ, ਹੁਣ ਤੁਹਾਡਾ ਅਗਲਾ ਕਦਮ ਕੀ ਹੋਊਗਾ ਇਸ ਬਾਰੇ ਜੀ?
ਅੱਗਾ ਜਾ ਜ਼ਿਲ੍ਹੇ ਵਾਲਿਆਂ ਨਾਲ ਅਸੀਂ
ਅਗਲਾ ਕਦਮ ਆ ਸਾਡਾ ਵੀ ਜ਼ਿਲ੍ਹੇ ਨਾਲ ਕਰਕੇ, ਮੰਨ ਲਓ ਜ਼ਿਲ੍ਹੇ ਨਾਲ ਕਰਕੇ ਜਿਵੇਂ ਵੀ ਸਾਨੂੰ ਜ਼ਿਲ੍ਹਾ ਕਹੂਗਾ ਉਵੇਂ ਕਰਾਂਗੇ। ਇਹਦੇ ਹੁਣ ਅਸੀਂ ਜੀਭ ਨੱਕ ਨਾਲ ਲਵਾ ਕੇ ਹਟਾਂਗੇ, ਇਦੋਂ ਪਿੱਛੇ ਅਸੀਂ ਨਹੀਂ ਪਿੱਛੇ ਹਟਣਾਗਾ। ਪਹਿਲਾਂ ਹੋਰ ਜਥੇਬੰਦੀਆਂ ਹੋਣਗੀਆਂ, ਭੱਜ ਜਾਂਦੀਆਂ ਹੋਣਗੀਆਂ, ਪਰ ਅਸੀਂ ਨਹੀਂ ਭੱਜਾਂਗੇ। ਇਹਨੂੰ ਮੈਂ ਬਹੁਤ ਵਾਰੀ ਕਹਿਤਾ ਸੀ, ਪਿਆਰ ਨਾਲ ਵੀ ਕਿਹਾ, ਮੈਂ ਕਿਹਾ ਭਰਾ ਯਾਰਾ, ਤੇ ਸਾਡੇ ਬੰਦੇ ਦਾ ਰਾਤ ਇਹਨੇ ਫੋਨ ਵੀ ਭੰਨਿਆ, ਫੋਨ ਵੀ ਭੰਨਿਆ ਇਹਨੇ ਰਾਤ।
ਠੀਕ ਹੈ, ਧੰਨਵਾਦ। ਹਾਂਜੀ ਸਰ, ਜਿਹੜਾ ਤੁਹਾਡੇ ਤੋਂ 4000 ਰੁਪਏ ਤੁਸੀਂ ਕਹਿ ਰਹੇ ਹੋ ਲਿੱਤਾ ਹੈ, ਉਹ ਕਿਸ ਪ੍ਰਕਾਰ ਦਾ ਲਿੱਤਾ ਗਿਆ ਹੈ ਜੀ?
ਉਹ ਮੋਟਰ ਤੇ ਉਹ ਅੱਡੇ ਤੇ ਗਿਆ ਸੀਗਾ, ਪਿੰਡ ਖੇਤ ਨੂੰ ਚੱਲਿਆ ਸੀਗਾ। ਖੇਤੋਂ ਜਦੋਂ ਜਾਣ ਲੱਗਾ ਤੇ ਉੱਥੇ ਰੋਕ ਲਿਆ ਮੈਨੂੰ। ਮੈਨੂੰ ਕਹਿੰਦਾ ਵੀ ਇਹਦਾ ਕਾਗਜ਼ ਪੱਤਰ ਲਿਆ, ਤੇ ਕਾਗਜ਼ ਪੱਤਰ ਮੇਰੇ ਕੋਲ ਉਸ ਟਾਈਮ ਹੈ ਨਹੀਂ ਸੀਗੇ, ਕਿਉਂ ਘਰੋਂ ਤਾਂ ਮੈਂ ਗਿਆ ਸੀਗਾ, ਖੇਤ ਨੂੰ ਜਦ ਚੱਲਿਆ ਸੀਗਾ। ਮੁੜ ਕੇ ਤੇ ਉੱਥੇ 10 ਕੁ ਮਿੰਟ ਰੋਕਿਆ ਇਹਨਾਂ ਨੇ ਮੋਟਰਸਾਈਕਲ, ਮੁੜ ਕੇ ਤੇ ਚੌਂਕੀ ਲਿਆਏ। ਚੌਂਕੀ ਲਿਆ ਕੇ ਕਹਿੰਦਾ ਚਾ 5000 ਰੁਪਈਆ ਦੇ ਜਾ ਮੈਨੂੰ ਕਹਿੰਦਾ। ਮੈਂ ਕਿਹਾ ਨਹੀਂ, ਇਹ ਨਿਬੇੜ ਲਾ, ਬੰਦੇ ਲਿਆਂਦੇ, ਮੈਂ ਫਾੜ ਕੇ ਨਿਬੇੜਿਆ, 4000 ਰੁਪਈਆ ਦੇ ਕੇ ਤੇ ਫਿਰ ਮੋਟਰਸਾਈਕਲ ਲੈ ਗਿਆ। ਸਾਰੇ ਕਾਗਜ਼ ਮੇਰੇ ਕੋਲ ਪੂਰੇ ਆ ਤੇ ਲਾਇਸੈਂਸ ਵੀ ਹੈਗਾ ਤੇ ਕਾਪੀ ਵੀ ਹੈਗੀ, ਸਾਰਾ ਕੁਝ ਹੀ ਹੈਗਾ।
ਨੰਬਰ ਕੀ ਹੈ ਜੀ?
ਉਹ ਆਵੇ ਖੜਾ ਆਵੇ, ਲਾਇਸੈਂਸ ਵੀ ਸੀਗਾ ਤੇ ਕਾਪੀ ਵੀ ਸੀਗੀ ਆ, ਤਾਂ ਵੀ ਨਹੀਂ ਛੱਡਿਆ ਇਹਨੇ ਮੋਟਰਸਾਈਕਲ ਮੇਰਾ। ਨਾਲ ਨੰਬਰ ਪਲੇਟ ਵੀ ਲੱਗੀ ਆ, ਸਾਰਾ ਕੁਝ ਸਰਕਾਰੀ ਲੱਗਿਆ ਹੋਇਆ ਇਹਦਾ।
ਹਾਂਜੀ ਵੀਰੇ, ਤੁਹਾਡੇ ਨਾਲ ਕੀ ਹਾਦਸਾ ਵਾਪਰਿਆ ਜੀ?
ਰਾਤ ਇਹਨਾਂ ਹੀ ਮੇਰਾ ਮੋਟਰਸਾਈਕਲ ਰੋਕਿਆ ਜੀ ਕੱਟ ਤੇ। ਮੈਂ ਆਖਿਆ ਜੀ ਮੈਂ ਖੇਤੋਂ ਆਇਆ ਤੇ ਖੇਤ ਹੀ ਜਾਣਾ ਦਵਾਈ ਲੈ ਕੇ। ਇਹਨੇ ਮੈਂ ਫੋਨ ਲਾਉਣ ਲੱਗਾ, ਇਹਨੇ ਮੇਰਾ ਫੋਨ ਫੜ ਕੇ ਸੜਕ ਤੇ ਠੋਕਿਆ, ਨਾਲੇ ਮੇਰਾ ਮੋਟਰਸਾਈਕਲ ਬੰਦ ਕਰ ਲਿਆ।
ਠੀਕ, ਤੇ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਫੋਨ ਦਾ ਜੀ?
ਫੋਨ ਜਮਾ ਭੰਨ ਚੁੱਕਿਆ ਜੀ।
ਕਿੰਨੇ ਦਾ ਫੋਨ ਹੋਊਗਾ?
ਤੇ ਕੋਈ
ਫੋਨ ਇਹ ਮੈਂ 17,000 ਦਾ ਲਿਆ ਸੀਗਾ ਜੀ।
ਪੈਸਿਆਂ ਦੀ ਡਿਮਾਂਡ ਕੋਈ?
ਨਹੀਂ, ਪੈਸਿਆਂ ਦੀ ਰਾਤ ਕੋਈ ਨਹੀਂ ਕੀਤੀ ਜੀ। ਮੌਕੇ ਤੇ ਪ੍ਰਧਾਨ ਸਾਹਿਬ ਆ ਗਏ ਸੀਗੇ ਸਾਡੇ ਬਰਗਾੜੀ ਦੇ ਜੀ, ਅੰਮ੍ਰਿਤਪਾਲ, ਤੇ ਮੁੜ ਕੇ ਕੁਛ ਨਹੀਂ ਕੀਤਾ ਜੀ।
ਹੁਣ ਜਿਹੜਾ ਤੁਸੀਂ ਧਰਨਾ ਲਗਾ ਰਹੇ ਹੋ, ਉਹ ਕਿੰਨੇ ਟਾਈਮ ਤੱਕ ਰਹੇਗਾ ਜੀ?
ਇਹ ਜੀ ਅਸੀਂ ਜ਼ਿਲ੍ਹਾ ਕਮੇਟੀ ਨੂੰ ਫੋਨ ਕੀਤਾ ਹੁਣ, ਉਹ ਸਾਨੂੰ ਦੱਸਦੀ ਹੈ ਅਸੀਂ ਕੀ ਐਕਸ਼ਨ ਕਰਨਾ ਅਜੇ, ਠੀਕ ਹੈ ਕਿ ਨਹੀਂ? ਹਾਂਜੀ ਹਾਂਜੀ।
ਜਿਹੜਾ ਇਹ ਧਰਨਾ ਲਗਾਇਆ ਜਾ ਰਿਹਾ ਹੈ ਕਿਸਾਨਾਂ ਦੁਆਰਾ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕੀ ਬਿਆਨ ਕਰਨਾ ਚਾਹੋਗੇ ਜੀ?
ਸਾਡੇ ਸੀਨੀਅਰ ਅਫਸਰਾਂ ਵੱਲੋਂ ਕੱਲ ਸਪੈਸ਼ਲ ਨਾਕਾਬੰਦੀ ਆਈ ਸੀਗੀ। ਅਸੀਂ ਨਾਕਾ ਚੌਂਕ ਚ ਲਾਇਆ ਹੋਇਆ ਸੀ। ਉਸ ਦੌਰਾਨ ਅਸੀਂ ਚਲਾਨ ਕੱਟਦੇ ਪਏ ਸੀਗੇ ਤੇ ਇਹ ਉਸ ਇੱਕ ਚਲਾਨ ਨੂੰ ਲੈ ਕੇ ਇਹ ਆ ਕੇ ਅੱਜ ਕਹਿੰਦੇ ਵੀ ਇਹ ਚਲਾਨ ਕਿਉਂ ਕੱਟਿਆ ਗਿਆ ਹੈ, ਤੇ ਇਹ ਉਸ ਕਰਕੇ ਲਾ
ਜਿਵੇਂ ਹੁਣ ਇਹ ਕਹਿ ਰਹੇ ਨੇ ਵੀ ਤੁਹਾਨੂੰ ਇਹਨਾਂ ਨੂੰ ਬਿਲਕੁਲ ਹੀ ਸਮਾਂ ਨਹੀਂ ਦਿੱਤਾ ਗਿਆ, ਕੀ ਇਹ ਗੱਲ ਸੱਚ ਹੈ ਵੀ ਤੁਸੀਂ ਸਮਾਂ ਨਹੀਂ ਦਿੱਤਾ ਇਹਨਾਂ ਨੂੰ ਆਪਣਾ ਕੋਈ ਡਾਕੂਮੈਂਟ ਲਿਆਉਣ ਵਾਸਤੇ ਹੀ, ਚਲਾਨ ਕੱਟਣ ਤੋਂ ਪਹਿਲਾਂ ਹੀ?
ਚਲਾਨ ਕੱਟਣ ਦੇ ਵਾਸਤੇ ਇਹਨਾਂ ਨੂੰ ਮੈਂ ਕਿਹਾ ਸੀ, ਮੈਂ ਕਿਹਾ ਮੰਗਾ ਲਓ ਤੁਸੀਂ। ਇਹਨਾਂ ਨੂੰ ਤਾਂ ਮੈਂ ਹੁਣ ਤੱਕ ਵੀ ਆਖਿਆ, ਮੈਂ ਕਿਹਾ ਤੁਸੀਂ ਹੁਣ ਵੀ ਜੇ ਹੈਗੇ ਤਾਂ ਵਿਖਾ ਦਿਓ। ਸਪਲੈਂਡਰ ਮੋਟਰਸਾਈਕਲ ਹੈ, ਸਪਲੈਂਡਰ ਮੋਟਰਸਾਈਕਲ ਬਿਲਕੁਲ ਚੋਰੀ ਦੇ ਬਹੁਤ ਜ਼ਿਆਦਾ ਆ ਰਹੇ ਆ, ਜਿਸ ਕਰਕੇ ਸਾਨੂੰ ਸ਼ੱਕ ਸੀ ਵੀ ਚੋਰੀ ਦਾ। ਅਸੀਂ ਆਖਿਆ ਵੀ ਕਾਗਜ਼ ਵੇਖੇ ਬਿਨਾਂ ਅਸੀਂ ਨਹੀਂ ਜਾਣ ਦੇ ਸਕਦੇ।
ਠੀਕ ਹੈ ਜੀ, ਧੰਨਵਾਦ ਜੀ।
ਬਰਗਾੜੀ ਮਰਦਾਬਾਦ!
ਮਰਦਾਬਾਦ!
ਬਰਗਾੜੀ ਵਾਲਾ ਚੌਂਕੀ ਇੰਚਾਰਜ ਗੁਰਮੇਜ ਮਰਦਾਬਾਦ!
ਆ ਜਾ ਹੁਣ ਇੱਥੇ।
ਕੀ ਹੋਇਆ?
ਆ ਵੇਖੋ, 4000 ਰੁਪਈਆ ਲੈ ਕੇ ਮੋਟਰਸਾਈਕਲ ਛੱਡਿਆ, ਪਰਸੋਂ ਕਾਗਜ਼ ਪੱਤਰ ਸਾਰੇ ਫਰੀ ਆ।
ਰਸੀਦ ਦਿੱਤੀ ਕੋਈ?
ਰਸੀਦ ਦਿੱਤੀ ਇਹਨੂੰ ਕੋਈ?
ਮੈਨੂੰ ਕੋਈ ਵੀ ਇਹਨਾਂ ਨੂੰ।
ਕਾਹਦਾ ਮੋਟਰਸਾਈਕਲ ਫੜਿਆ ਇਹਦਾ?
ਪਰਸੋਂ ਫੜਿਆ।
ਪਰਸੋਂ ਫੜਿਆ, 4000 ਰੁਪਈਆ ਦੇ।
ਇਹ ਕੈਮਰੇ ਵੀ ਅਸੀਂ ਬੇਨਤੀ ਵੀ ਕਰੀ ਸੀ ਇੰਚਾਰਜ ਸਾਹਿਬ ਨੂੰ ਵੀ।
ਹਾਂਜੀ ਸਰ, ਜੋ ਅੱਜ ਮੀਟਿੰਗ ਹੋਈ ਕਿਸਾਨ ਯੂਨੀਅਨ ਦਾ ਤੇ ਤੁਹਾਡੇ ਵਿੱਚ, ਉਸ ਦਾ ਕੀ ਨਤੀਜਾ ਨਿਕਲਿਆ ਜੀ?
ਕੱਲ 21 ਤਰੀਕ ਨੂੰ ਸ਼ਾਮ ਨੂੰ 5 ਵਜੇ ਤੋਂ 9 ਵਜੇ ਤੱਕ ਸੀਨੀਅਰ ਅਫਸਰਾਂ ਵੱਲੋਂ ਜਿਹੜਾ ਸਪੈਸ਼ਲ ਨਾਕਾਬੰਦੀ ਕਰਾਈ ਗਈ ਸੀ ਟੂ ਵੀਲਰਾਂ ਦੀ, ਜਿਸ ਦੇ ਸੰਬੰਧ ਵਿੱਚ ਸਾਡੇ ਚੌਕੀ ਇੰਚਾਰਜ ਗੁਰਮੇਜ ਸਿੰਘ ਨੇ ਨਾਕਾ ਲਾਇਆ ਸੀ ਚੌਂਕ 'ਚ। ਦੌਰਾਨੇ ਨਾਕਾਬੰਦੀ ਉਹਨਾਂ ਨੇ ਇੱਕ ਮੋਟਰਸਾਈਕਲ ਘੇਰਿਆ, ਜਿਹਦੇ ਕੋਲ ਜਿਹੜਾ ਹੈ ਇੱਕ ਫੇਕ ਆਰਸੀ ਮਿਲੀ ਸੀ, ਜਿਹਦੇ ਵਾਸਤੇ ਉਹਦਾ ਮੋਟਰਸਾਈਕਲ ਜਿਹੜਾ 207 ਐਮਬੀ ਐਕਟ ਦੇ ਵਿੱਚ ਜਿਹੜਾ ਬੰਦ ਕੀਤਾ ਸੀ। ਆਰਸੀ ਜਿਹੜੀ ਆ, ਉਹਦੇ ਬਾਰੇ ਪਤਾ ਕਰ ਰਹੇ ਆ। ਉਹਨਾਂ ਨੇ ਸਾਨੂੰ ਅੱਜ ਆਰਸੀ ਲਿਆ ਕੇ ਦਿੱਤੀ ਆ, ਪਰ ਇਹ ਆਰਸੀ ਤੋਂ ਲੱਗਦਾ ਹੈ ਕਿ ਮੋਟਰਸਾਈਕਲ ਜਿਹੜਾ ਹੈਗਾ ਇਹ ਤਖਣਵਾਲ ਮਾਜਰਾ ਫਤਿਹਗੜ੍ਹ ਸਾਹਿਬ ਦਾ ਹੈ। ਇਹਦੇ ਬਾਰੇ ਉਹਨਾਂ ਨੂੰ ਆਸ਼ਵਾਸਨ ਦੇ ਦਿੱਤਾ ਗਿਆ ਤੇ ਇਹਦੀ ਜੋ ਵੀ ਕਾਰਵਾਈ ਬਣਦੀ ਹੋਈ ਬਣਦੀ ਕਾਰਵਾਈ ਕਰਾਂਗੇ।
ਹਾਂਜੀ ਪ੍ਰਧਾਨ ਜੀ, ਜੋ ਤੁਹਾਡੀ ਤੇ ਐਸਐਚਓ ਸਾਹਿਬ ਵਿੱਚ ਮੀਟਿੰਗ ਹੋਈ ਹੈ, ਉਸ ਦਾ ਕੀ ਨਤੀਜਾ ਨਿਕਲਿਆ ਜੀ? ਉਹਨਾਂ ਵੱਲੋਂ ਕੀ ਕਿਹਾ ਗਿਆ ਹੈ ਜੀ?
ਇਹ ਮੋਟਰਸਾਈਕਲ ਵੈਰੀਫਿਕੇਸ਼ਨ ਵੈਰੀਫਾਈ ਹੋਊਗਾ। ਜਿਹਤੋਂ ਮੋਟਰਸਾਈਕਲ ਉਹਨਾਂ ਨੇ ਮੰਗ ਕੇ ਲਿਆਂਦਾ ਸੀਗਾ, ਉਹਨੇ ਗਾਉਂ ਲਿਆ ਸੀਗਾ। ਇਹਨਾਂ ਨੇ ਆਖਿਆ ਵੀ ਐਫੀਡੇਵਿਟ ਦੇ ਦਿਓ ਵੀ ਸਾਨੂੰ ਆਹ ਸ਼ੱਕ। ਇਹਨਾਂ ਨੇ ਐਫੀਡੇਵਿਟ ਨਹੀਂ ਵਿਖਾਇਆ ਅਜੇ ਤੱਕ। ਐਫੀਡੇਵਿਟ ਜਿਹਦਾ ਮੰਗ ਕੇ ਲਿਆਂਦਾ ਮੋਟਰਸਾਈਕਲ, ਉਹ ਐਫੀਡੇਵਿਟ ਦੇ ਦੂਗਾ ਤਾਂ ਮੋਟਰਸਾਈਕਲ ਲੈ ਜਾਊਗਾ।